ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਾਂ ਤੁਹਾਡੇ ਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਕਿਉਂ ਪਾਉਂਦਾ ਜੋੜਾ ਫਿਰ ਪਹਿਲਾਂ ਕਿ ਨਹੀਂ ਮੇਰਾ ਭਰਾ, ਦੱਸਿਓ ਮੇਰਾ ਵੀਰ ਕਮੈਂਟ ਕਰਕੇ। ਉਹ ਹਾਂਜੀ ਵੀ ਦਰਸ਼ਕੋ, ਕੀ ਹਾਲ ਚਾਲ ਆ ਮੇਰਾ ਭਰਾ, ਠੀਕ ਠਾਕ ਹੋ? ਤੁਹਾਡਾ ਛੋਟਾ ਭਰਾ ਉਮੀਦ ਕਰਦਾ ਕਿ ਮੇਰੇ ਸਾਰੇ ਵੀਰ ਭਰਾ ਆਪਣੇ ਘਰ ਪਰਿਵਾਰ ਜਾਨਵਰਾਂ ਦੇ ਵਿੱਚ ਠੀਕ ਠਾਕ ਹੋਣਗੇ। ਵੀਡੀਓ ਆਪਣੀ ਵੇਖ ਕੇ ਇਹੋ ਜਿਹੇ ਚੰਗੇ ਝੋਟਿਆਂ ਦਾ ਸ਼ੌਂਕ ਕਰਕੇ ਆਪਣੇ ਚੈਨਲ ਦੇ ਉੱਤੇ ਮੇਰਾ ਭਰਾ ਆਨੰਦ ਮਾਣਦੇ ਹੋਣਗੇ। ਉਹ ਹਾਂਜੀ ਵੀ ਬਾਬਿਓ, ਤੁਹਾਡੇ ਅੱਗੇ ਮੇਰਾ ਭਰਾ ਜੋੜਾ, ਕੈਸਾ ਜੋੜਾ, ਐਸਾ ਜੋੜਾ ਜਿਹਨੂੰ ਕਹਿੰਦੇ ਬਾਬਿਓ ਤਰਨਾਟ ਜੋੜਾ, ਟੌਪ ਜੋੜਾ। ਬਲੱਡ ਲਾਈਨ ਤੁਸੀਂ ਤਕਰੀਬਨ ਕੁੱਲ ਸ਼ਿਕਾਰੀ ਬੰਦਿਆਂ ਨੂੰ ਪਤਾ, ਅਣਜਾਣ ਬੰਦਾ ਕਹਿ ਸਕਦੇ ਆ ਜਿਹਨੂੰ ਇਹਨਾਂ ਕਬੂਤਰਾਂ ਬਾਰੇ ਨਾ ਪਤਾ ਹੋਵੇ। ਠੀਕ ਹੈ ਜੀ ਬਾਬਿਓ, ਕੱਦ ਕਾਠ ਚੈੱਕ ਕਰੋ, ਏਡੇ ਉੱਚੇ ਲੰਮੇ ਲੰਮੇ ਕਬੂਤਰ ਨੇ। ਮੈਂ ਕਹਿੰਦਾ ਬਾਬਿਓ, ਕਬੂਤਰਾਂ ਨੂੰ ਵੇਖ ਕੇ ਬੰਦੇ ਦੀ ਰੂਹ ਖੁਸ਼ ਹੁੰਦੀ ਆ, ਰੂਹ। ਠੀਕ ਹੈ ਜੀ, ਰੂਹ ਖੁਸ਼ ਹੁੰਦੀ ਵੀਰੇ, ਮੂੰਹ ਨਾਲ ਆਪਾਂ ਗੱਲ ਕਹਿ ਰਹੇ ਹਾਂ। ਚੈੱਕ ਕਰ ਲਓ, ਪਹਿਲਾਂ ਪੈਰ ਚੈੱਕ ਕਰੋ ਝੋਟੇ ਆਪਣੇ ਦੇ। ਠੀਕ ਹੈ ਜੀ, ਸੜੇ ਹੋਏ ਜਾਮਣੀ ਪੈਰ, ਪੱਕਾ ਛੱਲਾ, ਬਿਲਕੁਲ ਬੰਦ ਜੋੜ ਬਾਬਿਓ, ਮਾਚਸ ਦੀ ਤੀਲੀ ਨਹੀਂ ਜਾਣੀ ਕਬੂਤਰ ਦੇ ਜੋੜ ਦੇ ਵਿੱਚ। ਠੀਕ ਹੈ ਜੀ, ਬਾਕੀ ਆਪਾਂ ਇਹ ਨਹੀਂ ਕਹਿੰਦੇ ਦਰਸ਼ਕੋ ਖੁੱਲੇ ਜੋੜਾਂ ਵਾਲੇ ਕਬੂਤਰ ਬੇਕਾਰ ਆ। ਸਾਡੇ ਕਈ ਇਹੋ ਜਿਹੇ ਖੁੱਲੇ ਜੋੜਾਂ ਵਾਲੇ ਕਬੂਤਰ ਨੇ ਬਾਬਿਓ, ਚੀਚੀ ਪੈਂਦੀ ਉਹਨਾਂ ਦੇ ਜੋੜਾਂ ਅੰਦਰ, ਤੇ ਮੈਂ ਕਹਿੰਦਾ ਜਦੋਂ ਉੜਦੇ ਨੇ ਮੇਰਾ ਭਰਾ ਆਵਾਜ਼ਾਂ ਮਾਰ ਮਾਰ ਬਹਾਉਣੇ ਪੈਂਦੇ ਨੇ। ਠੀਕ ਹੈ ਜੀ, ਤੇ ਆ ਬਾਬੇ ਚੈੱਕ ਕਰੋ, ਪਿਓਰ 1000 ਵਾਲੇ ਕਬੂਤਰਾਂ ਦੇ ਵਿੱਚੋਂ ਆਪਣਾ ਵੱਡਾ ਕਬੂਤਰ, ਨਾਲ ਬਾਬੇ ਟਹਿਲ ਵਾਲੇ ਕਬੂਤਰਾਂ ਦੇ ਵਿੱਚੋਂ ਕੱਚੀਆਂ ਪੀਲੀਆਂ ਅੱਖਾਂ, ਪੈਰਾਂ ਵਿੱਚ ਡੱਕੇ, ਗੁਲਾਬੀ ਨੋਕ, ਗੁਲਾਬੀ ਪਲਕਾਂ, ਪੈਰ ਦੇ ਵਿੱਚ ਛੱਲਾ, ਬਿਲਕੁਲ ਕੱਚੀਆਂ ਪੀਲੀਆਂ ਅੱਖਾਂ, ਚਿੱਟੇ ਸਫੈਦ ਆਪਣੀ ਇਹ ਮਾਦੀ ਆ। ਚੈੱਕ ਕਰੋ ਜੀ ਜੋੜਾ, ਫੁੱਲ ਟੌਪ ਕੁਆਲਿਟੀ ਗਰੰਟੀ ਵਾਲਾ ਜੋੜਾ ਮੇਰਾ ਭਰਾ। ਰੇਟ ਤੁਹਾਨੂੰ ਵਿੱਚੇ ਮੈਂਸ਼ਨ ਕਰ ਦਿੰਦਾ ਜੀ। ਠੀਕ ਹੈ, ਬਹੁਤ ਭਰਾ ਕਹਿੰਦੇ ਆਕਾਸ਼ ਵੀਰੇ ਕੀ ਰੇਟ ਆ? ਵੀਰੇ ਆਪਾਂ ਹੁਬ ਹਬਾ ਕੇ ਰੇਟ ਦੱਸੀਦਾ। ਠੀਕ ਹੈ ਜੀ, ਕੋਈ ਲੁਕੋ ਨਹੀਂ, ਜਿਹਦਾ ਮਨ ਮੰਨਦਾ 90412-26065 ਵਾਲੇ ਨੰਬਰ ਤੇ ਆਪਣੇ ਛੋਟੇ ਵੀਰ ਨੂੰ ਮੇਰਾ ਭਰਾ ਜਦੋਂ ਤੁਸੀਂ ਮਰਜ਼ੀ ਯਾਦ ਕਰ ਸਕਦੇ ਹੋ। ਚੰਗਾ ਮਾੜਾ ਕਹਿਣਾ ਤੁਹਾਡੇ ਹੱਥ ਵੱਸ ਆ ਵੀਰੇ। ਠੀਕ ਹੈ ਜੀ, ਸਾਨੂੰ ਕੋਈ ਫਰਕ ਨਹੀਂ ਪੈ ਚੱਲਾ ਕਿਸੇ ਦੇ ਮਾੜੇ ਕਹਿਣ ਦੇ ਨਾਲ। ਠੀਕ ਹੈ ਜੀ, ਤੁਹਾਡੇ ਕਹਿਣ ਨਾਲ ਅਸੀਂ ਚੰਗੇ ਨਹੀਂ ਬਣ ਜਾਣਾ, ਤੁਹਾਡੇ ਕਹਿਣ ਦੇ ਨਾਲ ਮੇਰਾ ਭਰਾ ਅਸੀਂ ਮਾੜੇ ਨਹੀਂ ਬਣ ਜਾਣਾ। ਠੀਕ ਹੈ, ਬਾਕੀ ਯਾਰ ਸਾਡੇ ਭਰਾਵਾਂ ਦੀ ਬਹੁਤ ਸਾਨੂੰ ਸਪੋਰਟ ਆ। ਠੀਕ ਹੈ, ਜਿਹੜੇ ਚੰਗੇ ਕਮੈਂਟ ਕਰਦੇ ਨੇ। ਬਾਕੀ ਦਰਸ਼ਕੋ, ਜੋੜਾ ਤੁਹਾਡੇ ਸਾਹਮਣੇ ਆ, ਕੁਆਲਿਟੀ ਤੁਹਾਡੇ ਸਾਹਮਣੇ ਆ ਜੀ। ਵੈਕਸੀਨੇਟ ਹੋਏ ਵੇ ਜਾਨਵਰ ਨੇ, ਨਾ ਕਿ ਵੈਕਸਿੰਗ ਹੋਏ ਵੇ ਜਾਨਵਰ। ਠੀਕ ਹੈ, ਚੈੱਕ ਕਰੋ। ਬਾਕੀ ਆਹ ਮਾਦੀ ਆਪਣੀ ਦੇ ਪੈਰ ਚੈੱਕ ਕਰ ਲਓ। ਠੀਕ ਹੈ, ਬਿਲਕੁਲ ਕੱਚੀਆਂ ਪੀਲੀਆਂ ਅੱਖਾਂ, ਕੱਦ ਕਾਠ ਜੋੜਿਆਂ ਦਾ ਚੈੱਕ ਕਰੋ। ਠੀਕ ਹੈ ਜੀ, ਪੂਰੀ ਫੁੱਲ ਗਰੰਟੀ ਵਾਲੇ ਮੇਰਾ ਭਰਾ ਜੋੜੇ 2026 ਦੇ ਵਿੱਚ ਮੇਰਾ ਵੀਰ ਬਹਿ ਜਾ ਬਹਿ ਜਾ ਕਰਾਉਣ ਵਾਲੇ। ਕਿਉਂ? ਜੇ ਤੁਸੀਂ ਇਸ ਸਾਲ ਚੰਗੀ ਮਿਹਨਤ ਕਰੋਗੇ, ਚਲੋ ਹੁਣ ਤਾਂ ਸਮਾਂ ਲੰਘ ਗਿਆ, ਜਿਨ੍ਹਾਂ ਨੇ ਭਰਾਵਾਂ ਨੇ ਪਿਛਲੇ ਮਹੀਨਿਆਂ ਤੋਂ ਚੰਗੀ ਮਿਹਨਤ ਕਰੀ ਆ, ਸੋਹਣੀ ਖੁਰਾਕ ਚਾਰੀ ਆ, ਆਪਣਾ ਕੀਮਤੀ ਟਾਈਮ ਆਪਣੇ ਇਹਨਾਂ ਬੇਜ਼ਬਾਨਾਂ ਨੂੰ ਦਿੱਤਾ ਆ ਜੀ, ਫਿਰ ਉਹਨਾਂ ਨੇ ਬਾਬਿਓ ਨਾਮ ਕਰਨਾ। ਜਿੱਤ ਹਾਰ ਮੁਕੱਦਰਾਂ ਦੀ ਆ। ਠੀਕ ਹੈ, ਇੰਨੀ ਗਰੰਟੀ ਆ ਤੁਹਾਨੂੰ ਬਾਜੀ ਉੱਤੇ ਰੋਟੀ ਖਾਣ ਜੋਗਾ ਕਰ ਦੇਣਗੇ। ਠੀਕ ਹੈ ਜੀ, ਇਹ ਨਹੀਂ ਕਿ ਹਾਂ ਵੀ ਤੁਹਾਨੂੰ ਬਾਜੀ ਉੱਤੇ ਮੇਰਾ ਭਰਾ ਚਾਹ ਵੀ ਕੌੜੀ ਕੌੜੀ ਲੱਗੂ, ਨਹੀਂ। ਠੀਕ ਹੈ, ਜਦੋਂ ਨੂੰ ਬਾਜੀ ਉੱਤੇ ਮੇਰਾ ਭਰਾ ਰੋਟੀ ਪਾਣੀ ਦਾ ਟਾਈਮ ਹੋਇਆ ਨਾ, ਤੁਹਾਡਾ ਜਾਨਵਰ ਫਿਰਦਾ ਹੋਏਗਾ, ਇੰਨੀ ਗੱਲ ਦੀ ਆਪਣੀ ਗਰੰਟੀ ਹੈ। ਬਾਕੀ ਅੱਗੇ ਤੁਹਾਡੇ ਮੁਕੱਦਰ, ਅੱਗੇ ਤੁਹਾਡੀ ਕਿਸਮਤ ਆ। ਠੀਕ ਹੈ ਜੀ, ਤੇ ਆਜੋ ਬਾਬਿਓ, ਹੁਣ ਆਪਾਂ ਤੁਹਾਨੂੰ ਕਰਾਉਣੇ ਆ ਜੀ ਆਪਣੀ ਅੱਜ ਵਾਲੀ ਟੌਪ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ, ਕੱਲੀ ਕੱਲੀ ਚੀਜ਼ ਦਾ ਸ਼ੌਂਕ ਕਰਾਉਣਾ। ਤੇ ਉਮੀਦ ਕਰਦਾ ਭਰਾ ਤੁਹਾਡਾ ਵੀਡੀਓ ਤੁਹਾਨੂੰ ਲਾਜ਼ਮੀ ਪਸੰਦ ਆਵੇਗੀ। ਜੇ ਵੀਡੀਓ ਤੁਹਾਨੂੰ ਪਸੰਦ ਆਈ ਮੇਰਾ ਭਰਾ, ਥੱਲੇ ਆਪਣਾ ਪਿਆਰਾ ਜਿਹਾ ਕਮੈਂਟ ਮੇਰਾ ਵੀਰ ਲਾਜ਼ਮੀ ਕਰਕੇ ਜਾਇਓ। ਠੀਕ ਹੈ ਜੀ, ਰੇਟ ਆਪਾਂ ਤੁਹਾਨੂੰ ਵਿੱਚੇ ਮੈਂਸ਼ਨ ਕਰਤਾ ਜੀ, ਪਿਓਰ ਸਾਵੇਂ ਕਬੂਤਰਾਂ ਦੇ ਵਿੱਚੋਂ ਆ। ਇਹ ਨਹੀਂ ਮੈਂ ਕਹਿੰਦਾ ਜੋੜੇ ਦਾ ਰੇਟ 8000 ਆ, 7000 ਆ, ਉਹਦੇ ਕਹਿਣ ਨਾਲ ਜੋੜੇ ਦੇ ਬੱਚੇ ਰਾਤ ਬਾਹਰ ਰਹਿ ਜਾਣਗੇ। ਠੀਕ ਹੈ, ਇਹ ਵੀ ਨਹੀਂ ਮੈਂ ਕਹਿੰਦਾ ਹਾਂ ਵੀਰੇ ਜੋੜਾ ਮੇਰੇ ਤੋਂ ਇਹ ਤੁਸੀਂ ਫ੍ਰੀ ਲੈ ਜਾਓ ਤੇ ਜੋੜੀ ਦੇ ਬੱਚੇ ਨਹੀਂ ਉੱਡਣਗੇ। ਵੀਰੇ ਇਹ ਤਾਂ ਮੰਨ ਕੇ ਚੱਲੋ ਬੰਦੇ ਦੀ ਮੂੰਹ ਦੀ ਬੋਲੀ ਆ, ਜਿਹਨੇ ਜੋ ਕੁਛ ਮਰਜ਼ੀ ਕਹਿ ਸਕਦਾ ਅਗਲਾ, ਠੀਕ ਹੈ ਨਾ। ਉਹਦੇ ਵਿੱਚ ਮੈਂ ਵੀ ਆਉਂਦਾ ਆ, ਕਿਉਂਕਿ ਆਪਾਂ ਕਿਸੇ ਨੂੰ ਗੱਲ ਲਾ ਕੇ ਨਹੀਂ ਕਰੀਦੀ। ਜੋ ਵੀ ਚੀਜ਼ ਆਪਾਂ ਕਿਸੇ ਨੂੰ ਕਹੀਦੀ ਆ, ਸਭ ਤੋਂ ਪਹਿਲਾਂ ਟਾਰਗੇਟ ਅਸੀਂ ਆਪਣੇ ਆਪ ਨੂੰ ਕਰੀਦਾ ਜੀ। ਠੀਕ ਹੈ, ਅਸੀਂ ਨਹੀਂ ਚਾਹੁੰਦੇ ਸਾਡੇ ਕਿਸੇ ਵੀ ਮੰਨ ਕੇ ਚੱਲੋ ਮੂੰਹੋਂ ਨਿਕਲਿਆ ਸ਼ਬਦ ਕਿਸੇ ਲਈ ਉਹ ਮੰਨ ਕੇ ਚੱਲੋ ਕਿਸੇ ਦੇ ਯਾਨੀ ਕਿ ਦਿਲ ਨੂੰ ਮਾੜੀ ਗੱਲ ਲੱਗੇ। ਠੀਕ ਹੈ, ਤੇ ਤੁਹਾਨੂੰ ਹੁਣ ਮੈਂ ਕਰਾਉਣਾ ਸ਼ੌਂਕ, ਤੇ ਬਣੇ ਰਹੋ ਮੇਰਾ ਭਰਾ ਵੀਡੀਓ ਵਿੱਚ ਤੁਸੀਂ ਲਾਸਟ ਤੱਕ। ਹਾਂਜੀ ਵੀ ਬਾਬਿਓ, ਆਹ ਕਰੋ ਦਰਸ਼ਨ ਜੀ ਆਪਣੇ ਪਹਿਲੇ ਝੋਟੇ ਦੇ ਮੇਰਾ ਭਰਾ। ਠੀਕ ਹੈ ਜੀ ਬਾਬਿਓ, ਪਹਿਲਾਂ ਜਾਨਵਰ ਆਪਣੇ ਦਾ ਕੱਦ ਕਾਠ ਚੈੱਕ ਕਰ ਲਓ, ਤੁਹਾਨੂੰ ਆਪ ਹੀ ਪਤਾ ਲੱਗ ਜੂਗਾ ਜੀ ਕਿ ਹਾਂ ਅੱਜ ਬਾਕੀ ਸਾਨ੍ਹਾਂ ਦੀ ਵੀਡੀਓ ਲਾਈ ਹੈ। ਮੇਰੇ ਦੇਖੋ, ਆਪਣੇ ਵੱਲੋਂ ਕੋਸ਼ਿਸ਼ ਕਰੀਦੀ ਚੰਗੇ ਜਾਨਵਰ ਤਰਾਸ਼ੇ ਹੋਏ ਕਬੂਤਰ ਤੁਹਾਡੇ ਅੱਗੇ ਪੇਸ਼ ਕਰੀਏ। ਹੁਣ ਪਸੰਦ ਆਉਣਾ ਨਾ ਪਸੰਦ ਆਉਣਾ, ਚੰਗਾ ਕਮੈਂਟ ਕਰਨਾ ਮਾੜਾ ਕਰਨਾ ਤੁਹਾਡੇ ਤੇ ਆ। ਬਾਕੀ ਚਲੋ ਯਾਰ, ਆਪਾਂ ਨੂੰ ਕਮੈਂਟਾਂ ਨਾਲ ਕੋਈ ਨਹੀਂ, ਆਪਣੇ ਨਾਲ ਤਾਂ ਇੱਕ ਦੋ ਬੰਦੇ ਲੱਗਦੇ ਆ ਯਾਰ। ਠੀਕ ਹੈ ਵੀਰੇ, ਆਪਣੀ ਮਿਹਨਤ ਕਰੀਦੀ ਆ, ਕਿਸੇ ਤੋਂ ਮੰਗ ਕੇ ਨਹੀਂ ਖਾਈਦਾ। ਠੀਕ ਹੈ ਜੀ, ਮਿਹਨਤ ਕਰੋ, ਤੁਸੀਂ ਵੀ ਮਿਹਨਤ ਕਰੋ ਯਾਰ। ਠੀਕ ਹੈ ਜੀ, ਕਿਸੇ ਨਾਲ ਜੈਲਸ ਫੀਲ ਕਰਕੇ ਤਾਂ ਮੇਰਾ ਭਰਾ ਤੁਹਾਨੂੰ ਕੁਛ ਮਿਲਣਾ ਨਹੀਂਗਾ। ਆਪਦਾ ਕੰਮ ਵਾਲੇ ਪਾਸੇ ਧਿਆਨ ਦਿਓ ਮੇਰਾ ਵੀਰ। ਠੀਕ ਹੈ ਜੀ, ਕਿਸੇ ਨੂੰ ਮਾੜਾ ਬੋਲ ਕੇ ਉਹ ਯਾਰ ਮੰਨ ਕੇ ਚੱਲੋ ਜਿਹੜਾ ਉਹਦਾ ਸਾਈਡ ਇਫੈਕਟ ਆ ਉਸੇ ਬੰਦੇ ਨੂੰ ਹੋਣਾ ਮੇਰਾ ਭਰਾ। ਸਾਡਾ ਤਾਂ ਕੁਛ ਜਾਂਦਾ ਨਹੀਂ ਵੀਰੇ, ਅਸੀਂ ਤਾਂ ਰੋਜ਼ ਹੱਬ ਹੱਬ ਆ ਕੇ ਵੀਡੀਓ ਲਾਈਦੀ ਆ। ਤੇ ਆਹ ਬਾਈ ਜੀ, ਪਹਿਲਾਂ ਜਾਨਵਰ ਆਪਣੇ ਦੀ ਅੱਖ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ, ਸਾਫ਼ ਦੁੱਧ ਚਿੱਟੀਆਂ ਅੱਖਾਂ, ਕੋਈ ਅੱਖ ਦੇ ਵਿੱਚ ਲਾਲਗੀ ਨਹੀਂ, ਕੋਈ ਕੁਛ ਨਹੀਂ, ਚਿੱਟੀ ਅੱਖ ਦੇ ਵਿੱਚ ਮੇਰਾ ਭਰਾ ਨੀਲੇ ਡੋਰਿਆਂ ਦਾ ਆਪਣਾ ਕਬੂਤਰ ਆ ਜੀ। ਠੀਕ ਹੈ, ਜਮਾਂ ਬੰਦ ਜੋੜ, ਸੜੇ ਹੋਏ ਜਾਮਣੀ ਪੈਰ। ਬਾਕੀ ਕਬੂਤਰ ਆਪਣਾ ਖੁੱਡੇ ਵੱਲ ਵੇਂਹਦਾ, ਉਹ ਠਹਿਰ ਜਾ, ਠਹਿਰ ਜਾ। ਤੇ ਆਹ ਬਾਈ ਜੀ ਦੂਜੇ ਬੰਨੇ ਦੀ ਅੱਖ ਦੀ ਮੇਰਾ ਭਰਾ ਚੈੱਕ ਕਰ ਲਓ ਜੀ ਕੁਆਲਿਟੀ। ਬਾਬਿਓ ਗਰੰਟੀ ਆ, ਇਸ ਰੇਟ ਦੇ ਵਿੱਚ ਇਹੋ ਜਿਹੀਆਂ ਜੋੜੀਆਂ ਨਹੀਂ ਕਿਤੋਂ ਮਿਲਦੀਆਂ ਯਾਰ, ਚੈੱਕ ਕਰ ਲਓ। ਹੋ ਸਕਦਾ ਮੇਰੇ ਨੂੰ ਤੁਹਾਨੂੰ ਕੋਈ 1500 ਜੋੜੇ ਦੇ ਹਿਸਾਬ ਨਾਲ ਦੇ ਦੇ। ਠੀਕ ਹੈ ਜੀ, ਤੇ ਪਰ ਮੇਰਾ ਭਰਾ ਉਸ ਚੀਜ਼ ਦੇ ਵਿੱਚ ਨਾ ਕੁਆਲਿਟੀ ਦਾ ਫਰਕ ਪੈ ਜਾਂਦਾ ਆ। ਤੇ ਆਹ ਮੇਰਾ ਭਰਾ ਅਗਲਾ ਪੱਲਾ ਚੈੱਕ ਕਰ ਲਓ ਆਪਣੇ ਕਬੂਤਰ ਦਾ, ਕਿੱਡੇ ਵੱਡੇ ਚੌੜੇ ਨਿੱਘਰ ਪੱਲੇ ਦਾ ਆਪਣਾ ਇਹ ਕਬੂਤਰ ਆ। ਤੇ ਆਹ ਮੇਰਾ ਵੀਰ ਸਹੀ ਪੱਲੇ ਦੀ ਤੁਸੀਂ ਕੁਆਲਿਟੀ ਚੈੱਕ ਕਰੋ, ਦੇਖੋ ਜੀ, ਬਹੁਤ ਜ਼ਿਆਦਾ ਗਰਮ ਕਬੂਤਰ ਆ, ਬਾਹਲਾ ਜ਼ਿਆਦਾ ਕੌੜਾ ਕਬੂਤਰ ਆ। ਠੀਕ ਹੈ, ਕਰ ਲਓ ਚੈੱਕ ਮੇਰਾ ਭਰਾ, ਚੌੜੇ ਨਿੱਘਰ ਇੱਕ ਸਾਰ ਚਿਣਿਆ ਹੋਇਆ ਪੱਲਾ, ਲਾਸਟ ਵਾਲੀ ਕੰਨੀ ਕਬੂਤਰ ਦੀ ਆ ਰਹੀ ਆ। ਰਹੀ ਗੱਲ ਬਾਬਿਓ ਕੰਨੀਆਂ ਦੀ, ਚੈੱਕ ਕਰ ਲਓ, ਬਿਲਕੁਲ ਪੂੰਝੇ ਤੱਕ ਆ। ਕਬੂਤਰ ਆਪਾਂ ਕਿੱਥੋਂ ਫੜਿਆ ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਬੰਦ ਜੋੜ, ਲਾਲ ਸੁਰਖ ਜਾਮਣੀ ਪੈਰਾਂ ਦਾ ਆਪਣਾ ਇਹ ਕਬੂਤਰ ਆ। ਠੀਕ ਹੈ, ਛੱਲਾ ਇਹਦੇ ਪਾਇਆ ਹੋਇਆ, ਚੈੱਕ ਕਰ ਲਓ। ਉਹ ਠਹਿਰ ਜਾ, ਠਹਿਰ ਜਾ, ਕੀ ਹੁੰਦਾ।
ਆ ਲਓ ਬਾਬਿਓ, ਆਹ ਸੀਗਾ ਆਪਣਾ ਮੁਕੰਮਲ ਕਬੂਤਰ। ਤੇ ਕਬੂਤਰ ਹੁਣ ਥੋੜ੍ਹਾ ਜਿਹਾ ਗੁੱਸਾ ਕਰੀ ਜਾਂਦਾ ਕਿਉਂਕਿ ਦਾਣੇ ਪਾਣੀ ਦਾ ਟਾਈਮ ਹੋ ਗਿਆ, ਖੁੱਡੇ ਕੰਨੀ ਝਾਕਦਾ ਇਹ ਮੁੜ ਮੁੜ ਕੇ। ਤੇ ਆਜੋ ਭਰਾ, ਹੁਣ ਮੈਂ ਤੁਹਾਨੂੰ ਇਸ ਕਬੂਤਰ ਦੇ ਨਾਲ ਲੱਗੀ ਹੋਈ ਮਾਦੀ ਦਾ ਸ਼ੌਂਕ ਕਰਾਉਣਾ, ਤੇ ਵੀਡੀਓ ਵਿੱਚ ਮੇਰਾ ਭਰਾ ਤੁਸੀਂ ਲਾਸਟ ਤਾਈਂ ਬਣੇ ਰਹੋ ਤੇ ਦੱਸਿਓ ਬਾਬਿਓ ਕਿੱਦਾਂ ਦਾ ਲੱਗਾ ਫਿਰ ਤੁਹਾਨੂੰ ਅੱਜ ਵਾਲਾ ਆਪਣਾ ਟੌਪ ਜੋੜਾ। ਕਿਸੇ ਭਰਾ ਨੂੰ ਜੋੜਾ ਚਾਹੀਦਾ ਹੋਵੇ ਮੇਰਾ ਭਰਾ, ਤੁਸੀਂ ਨਾਲ ਦੇ ਨਾਲ ਫੋਨ ਕਰਿਆ ਕਰੋ, ਠੀਕ ਹੈ। ਕਈ ਭਰਾ 2-3 ਦਿਨਾਂ ਬਾਅਦ ਫੋਨ ਲਾਉਂਦੇ ਵੀਰੇ, ਉਦੋਂ ਨੂੰ ਚੀਜ਼ ਅਗਲੇ ਦੇ ਘਰ ਪਹੁੰਚ ਗਈ ਹੁੰਦੀ ਹੈ। ਫਿਰ ਅਗਲਾ ਕਹਿੰਦਾ ਯਾਰ ਕਾਸ਼ ਵੀਰੇ ਵੀਡੀਓ ਆਪਾਂ ਤੁਹਾਡੀ ਯਾਰ ਅੱਜ ਹੀ ਵੇਖੀ ਸੀਗੀ, ਜਸਟ ਵੀਡੀਓ ਵੇਖ ਕੇ ਭਰਾ ਤੈਨੂੰ ਫੋਨ ਲਾ ਲਿਆ। ਤਾਂ ਮਿਹਰਬਾਨੀ ਮੇਰਾ ਵੀਰ, ਤੁਸੀਂ ਸਾਨੂੰ ਫੋਨ ਲਾਉਂਦੇ ਹੋ, ਮੈਸੇਜ ਕਰਦੇ ਹੋ, ਤੁਹਾਡਾ ਤਹਿ ਦਿਲੋਂ ਧੰਨਵਾਦ, ਸ਼ੁਕਰੀਆ। ਤੇ ਹੁਣ ਮੈਂ ਤੁਹਾਨੂੰ ਕਰਾਉਣਾ ਜੀ ਇਸ ਕਬੂਤਰ ਨਾਲ ਲੱਗੀ ਮਾਦੀ ਦਾ ਸ਼ੌਂਕ। ਤੁਹਾਨੂੰ ਇਹਦੀ ਪਹਿਲਾਂ ਪੂਛ ਵਿਖਾ ਦਾਂ ਯਾਰ, ਇਹ ਤਾਂ ਬਹੁਤ ਭਰਾ ਕਹਿਣਗੇ ਭਰਾ ਤੂੰ ਪੂਛ ਨਹੀਂ ਵਿਖਾਈ। ਆ ਲਓ ਜੀ, ਬਿਲਕੁਲ ਬੰਦ ਪੂਛ ਰੱਖਦਾ, ਠੀਕ ਹੈ, ਘਰ ਦੇ ਵਿੱਚ। ਉਹ ਹਾਂਜੀ ਵੀ ਬਾਬਿਓ, ਆਹ ਚੈੱਕ ਕਰੋ ਜੀ ਮਾਦੀ ਆਪਣੀ ਦੀ ਕੁਆਲਿਟੀ ਮੇਰਾ ਭਰਾ, ਕੱਦ ਕਾਠ ਪਹਿਲਾਂ ਚੈੱਕ ਕਰੋ ਜੀ, ਬਾਡੀ ਸਟਰਕਚਰ ਦਰਸ਼ਕੋ ਚੈੱਕ ਕਰ ਲਓ, ਬਹੁਤ ਜ਼ਿਆਦਾ ਆਲਾ ਬਾਡੀ ਸਟਰਕਚਰ ਰੱਖਦੀ ਮਾਦੀ ਆਪਣੀ, ਠੀਕ ਹੈ ਜੀ। ਹਿੱਕ ਚੌੜੀ ਔਰ ਪਿੱਛੋਂ ਬਾਬਿਓ ਬਿਲਕੁਲ ਬੰਦ ਆ ਵਜੂਦ, ਠੀਕ ਹੈ ਜੀ। ਪੂਛ ਤਾਈਂ ਕੰਨੀਆਂ, ਟੇਪਰ 'ਚ ਸਿਰ, ਗੁਲਾਬੀ ਨੋਕ, ਗੁਲਾਬੀ ਪਲਕਾਂ, ਬਿਲਕੁਲ ਕੱਚੀਆਂ ਪੀਲੀਆਂ ਅੱਖਾਂ ਦੀ ਮੇਰਾ ਵੀਰ ਆਪਣੀ ਇਹ ਮਾਦੀ ਹੈ, ਠੀਕ ਹੈ। ਤੇ ਆਹ ਬਾਈ ਜੀ ਬਾਕੀ ਤੁਸੀਂ ਮਾਦੀ ਦਾ ਅੱਗਿਓਂ ਫਰੰਟ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਤੇ ਆਹ ਬਾਈ ਜੀ ਦੂਜੇ ਸਾਈਡ ਦੀ ਅੱਖ ਦੀ ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਆ, ਚੈੱਕ ਕਰ ਲਓ ਮੇਰਾ ਭਰਾ। ਤੇ ਮੇਰਾ ਵੀਰ ਕਮੈਂਟ ਤੁਸੀਂ ਲਾਜ਼ਮੀ ਕਰਕੇ ਜਾਣਾ। ਤੇ ਬਾਬਿਓ ਪਹਿਲਾਂ ਪੂਛ ਚੈੱਕ ਕਰੋ, ਕਿਉਂ ਅਸੀਂ ਵੀਰੇ ਅੰਗੂਠੇ ਐਂ ਲਾ ਕੇ ਪੂਛ ਨਹੀਂ ਵਿਖਾਈ ਦੀ, ਪਾਸੇ ਕਰਕੇ ਬਕਾਇਦਾ ਹਿਲਾ ਕੇ ਵਿਖਾਈ ਦੀ। ਆ ਲਓ ਚੈੱਕ ਕਰ ਲਓ, ਠੀਕ ਹੈ ਜੀ। ਬਿਲਕੁਲ ਬੰਦ ਪੂਛ ਆਪਣੀ ਇਹ ਯਾਨੀ ਕਿ ਮਾਦੀ ਰੱਖਦੀ ਹੈ। ਬਾਕੀ ਵੀਰੇ ਮੈਂ ਇਹ ਨਹੀਂ ਕਹਿੰਦਾ ਕਬੂਤਰ ਖੁੱਲ੍ਹੀਆਂ ਪੂਛਾਂ ਵਾਲੇ ਉੱਡਦੇ ਨਹੀਂ ਬਾਬਿਓ, ਨਸਲ ਹੋਣੀ ਚਾਹੀਦੀ ਹੈ। ਖੁੱਲ੍ਹੀਆਂ ਪੂਛਾਂ ਵਾਲੇ ਵੀ ਆਵਾਜ਼ਾਂ ਮਾਰੇ ਤੋਂ ਮਸਾਂ ਹੀ ਬਹਿੰਦੇ ਨੇ, ਠੀਕ ਹੈ ਨਾ, ਚੈੱਕ ਕਰ ਲਓ। ਰਹੀ ਗੱਲ ਸਾਰੀ ਖੂਨ 'ਤੇ ਆ ਕੇ ਮੁੱਕਦੀ ਆ, ਤੁਹਾਡੀ ਸਾਂਭ 'ਤੇ ਮੁੱਕਦੀ ਆ, ਤੁਹਾਡੀ ਮੰਨ ਕੇ ਚੱਲੋ ਦਾਣਾ ਪਾਣੀ ਖੁਰਾਕ ਤੁਹਾਡੀ ਕੀ ਆ ਜੀ, ਇਹ ਚੀਜ਼ ਵੀ ਡਿਪੈਂਡ ਕਰਦੀ ਆ। ਤੇ ਆਹ ਬਾਈ ਜੀ ਮਾਦੀ ਆਪਣੀ ਦਾ ਪੱਲਾ, ਰੇਟ ਤੁਹਾਨੂੰ ਵਿੱਚੇ ਮੈਂਸ਼ਨ ਕਰ ਦਿੱਤਾ ਆ ਮੈਂ, ਠੀਕ ਹੈ। ਹੁਣ ਕੋਈ ਸੱਜਣ ਫੋਨ ਲਾ ਕੇ ਇੰਝ ਨਾ ਕਵੇ ਕਾਸ਼ ਵੀਰੇ ਜੋੜੀ ਆਪਣੀ ਦਾ ਅੱਜ ਵਾਲੀ ਦਾ ਕੀ ਰੇਟ ਹੈ, ਠੀਕ ਹੈ। ਇੱਕ ਸਾਰ ਚਿਣਿਆ ਹੋਇਆ ਪੱਲਾ, ਵੱਡੇ ਵੱਡੇ ਪੱਲੇ ਜਮਾ ਪੂਛ ਤੱਕ। ਰਹੀ ਗੱਲ ਪੈਰ, ਕੋਈ ਹੱਡੀ ਨਹੀਂ, ਕੋਈ ਕੁਛ ਨਹੀਂ, ਚੈੱਕ ਕਰ ਲਓ ਜੀ, ਲਓ, ਠੀਕ ਹੈ। ਕੋਈ ਹੱਡੀ ਨਹੀਂ, ਕੋਈ ਕੁਛ ਨਹੀਂ, ਆਂਡੇ ਲਾ ਕੇ ਜੋੜਾ ਬੈਠਾ ਵਿਆ। ਤੇ ਆਹ ਬਾਈ ਜੀ ਮਾਦੀ ਆਪਣੀ ਦੇ ਪੈਰ ਆ, ਪੈਰਾਂ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ, ਠੀਕ ਹੈ। ਇਹ ਆ ਲਓ ਜੀ। ਤੇ ਆਹ ਸੀ ਮੇਰਾ ਭਰਾ ਆਪਣੀ ਮੁਕੰਮਲ ਕਬੂਤਰੀ, ਠੀਕ ਹੈ। ਤੇ ਉਹ ਦਰਸ਼ਕੋ ਹੁਣ ਮੈਂ ਤੁਹਾਨੂੰ ਜੋੜਾ ਇਹ ਦੁਬਾਰਾ ਤੋਂ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ, ਤੇ ਵੀਡੀਓ ਵਿੱਚ ਮੇਰਾ ਭਰਾ ਤੁਸੀਂ ਲਾਸਟ ਤਾਈਂ ਬਣੇ ਰਹੋ, ਪਿਆਰਾ ਜਿਹਾ ਕਮੈਂਟ ਕਰਨਾ ਨਾ ਭੁੱਲਿਓ, ਠੀਕ ਹੈ ਜੀ। ਹਾਂਜੀ ਬਾਬਿਓ, ਆਹ ਦੁਬਾਰਾ ਤੋਂ ਮੇਰਾ ਭਰਾ ਜੋੜੇ ਆਪਣੇ ਦੀ ਮੇਰਾ ਵੀਰ ਮੁਕੰਮਲ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਲਓ। ਦੇਖੋ ਜੀ ਬਿਲਕੁਲ ਤੰਦਰੁਸਤ ਕਬੂਤਰ, ਆਪਾਂ ਤੁਹਾਨੂੰ ਬਕਾਇਦਾ ਕੱਲੀ ਕੱਲੀ ਚੀਜ਼ ਦਾ ਆਪਾਂ ਤੁਹਾਨੂੰ ਜੋੜੇ ਦਾ ਸ਼ੌਂਕ ਕਰਾਤਾ, ਪੂਰੀ ਫੁੱਲ ਗਰੰਟੀ ਵਾਲਾ ਜੋੜਾ। ਫੋਨ ਮੈਨੂੰ ਉਹੀ ਬੰਦਾ ਲਾਵੇ, ਠੀਕ ਆ ਜੀ, ਜਿਹਨੂੰ ਜੋੜਾ ਸਮਝ ਆਉਂਦਾ ਹੋਵੇ, ਜੋ ਗੱਲਾਂ ਆਪਾਂ ਵੀਡੀਓ ਵਿੱਚ ਦੱਸ ਦਿੱਤੀਆਂ ਨੇ। ਹੁਣ ਇਦੋਂ ਇਲਾਵਾ ਭਰਾ ਕਹਿੰਦੇ ਵੀਰੇ ਇਦੋਂ ਇਲਾਵਾ ਕੋਈ ਹੋਰ ਗਾਰੰਟੀ ਹੈ ਤਾਂ ਵੀਰੇ ਉਹਨਾਂ ਬਾਈਆਂ ਅੱਗੇ ਤਾਂ ਸਾਡੇ ਹੱਥ ਜੋੜੇ ਨੇ, ਮੈਨੂੰ ਫੋਨ ਨਾ ਲਾਈਓ ਮੇਰਾ ਵੀਰ, ਠੀਕ ਹੈ ਜੀ। ਇੱਥੇ ਬਥੇਰੇ ਬੰਦੇ ਵੀਰੇ, ਜੇ ਤੁਸੀਂ ਚੱਜ ਦੇ ਪੈਸੇ ਲੈਣੇ, ਇੰਨੀਆਂ ਗਾਰੰਟੀਆਂ ਜੇ ਤੁਸੀਂ ਲੈਣੀਆਂ ਨੇ ਨਾ ਮੇਰਾ ਭਰਾ, ਫਿਰ ਕਿਸੇ ਬੰਦੇ ਤੋਂ 50,000 ਲੱਖ ਦਾ ਜੋੜਾ ਲਓ, ਉਹੀ ਤੁਹਾਨੂੰ ਇੰਨੀਆਂ ਗਾਰੰਟੀਆਂ ਦੇ ਸਕਦਾ ਹੈ ਕਿ ਵੀਰੇ ਜੋੜਾ ਬੱਚੇ ਪਾਲੂਗਾ, ਬੱਚੇ ਛਤਰੀ 'ਤੇ ਹੀ ਆਉਣਗੇ ਬਾਬਿਓ, ਦਾਣਾ ਚੰਗਾ ਪਾਉਂਗੇ, ਬੱਚਿਆਂ ਨੂੰ ਸੋਹਣੀ ਟ੍ਰੇਨਿੰਗ ਦਓਗੇ, ਛਤਰੀ ਕੀ ਤੁਹਾਡੇ ਹੱਥ 'ਤੇ ਵੀ ਆ ਕੇ ਬੱਚਾ ਬੈਠੇਗਾ, ਠੀਕ ਹੈ। ਇਹੋ ਜਿਹਾ ਭਰਾ ਮੈਨੂੰ ਨਾ ਫੋਨ ਲਾਇਆ ਕਰੇ ਯਾਰ, ਜਿਹੜੇ ਹੱਦ ਨਾਲੋਂ ਜ਼ਿਆਦਾ ਗਾਰੰਟੀਆਂ ਭਾਲਦੇ ਨੇ, ਠੀਕ ਹੈ। ਬਾਕੀ ਡਿਲੀਵਰੀ ਇਹਨਾਂ ਦੀ ਬਾਬਿਓ ਆਲ ਪੰਜਾਬ ਆ। ਇਹ ਤੋਂ ਇਲਾਵਾ ਮੇਰਾ ਭਰਾ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇਹਨਾਂ ਥਾਵਾਂ ਦੇ ਉੱਤੇ ਮੇਰਾ ਭਰਾ ਜਾਨਵਰ ਆਪਣੇ ਜਾਂਦੇ ਨੇ। ਸੋ ਕੋਈ ਸੱਜਣ ਇਸ ਜਗ੍ਹਾ ਤੋਂ ਬਿਲੋਂਗ ਕਰਦਾ ਹੋਵੇ, ਬਾਕੀ ਆਲ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ, ਸ਼ਹਿਰ, ਕਸਬੇ ਅੰਦਰ ਮੇਰਾ ਭਰਾ ਜਾਨਵਰ ਆਪਣੇ ਜਾਂਦੇ ਨੇ। ਬਾਈ ਬੱਸ ਵੀਰੇ ਆਪਣੀ ਡਿਲੀਵਰੀ ਹੁੰਦੀ ਆ, ਬੇਫਿਕਰ ਹੋ ਕੇ ਮੇਰਾ ਭਰਾ ਤੁਸੀਂ ਪੇਮੈਂਟ ਲਾਇਆ ਕਰੋ। ਕਿਉਂ ਜਿਹੜੇ ਤੋਂ ਆਪਾਂ ਮੰਨ ਕੇ ਚਲੋ 10 ਕੋ ਪੇਮੈਂਟ ਲਿੱਤੀ ਆ, ਉਹਦੇ ਸ਼ਹਿਰ, ਜ਼ਿਲ੍ਹੇ, ਕਸਬੇ, ਪਿੰਡ ਦੇ ਅੰਦਰ ਪਹੁੰਚ ਆਪਾਂ ਕਰਕੇ ਦਿੱਤੀ ਆ ਜੀ, ਠੀਕ ਹੈ ਨਾ। ਠੀਕ ਹੈ ਵੀ ਬਾਬਿਓ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਦੇ। ਬਾਈ ਜੀ ਤੁਹਾਨੂੰ ਪਤਾ ਹੀ ਆ ਕਿ ਨਸਲ ਦੇ ਵਿੱਚੋਂ ਕੋਈ ਨਵੇਂ ਤੇ ਸਿਰਾ ਜਿਹੇ ਜਾਨਵਰ, ਜਿਨ੍ਹਾਂ ਨੂੰ ਵੇਖ ਕੇ ਬਾਬਿਓ ਭੁੱਖ ਲੱਥੇ ਬੰਦਿਆਂ ਦੀ ਕਿ ਹਾਂ ਬਈ PB29 Moga pigeon ਦੇ ਵਿੱਚ ਜਾਨਵਰ ਲੱਗਦੇ ਨੇ ਤੇ ਬਾਕੀ ਲੱਗਦੇ ਨੇ, ਠੀਕ ਹੈ। ਹੋ ਸਕਦਾ ਵੀਡੀਓ ਇੱਕ ਅੱਧਾ ਦਿਨ ਰੁਕ ਕੇ ਆ ਜੇ, ਕਿਉਂਕਿ ਦਰਸ਼ਕੋ ਆਪਣੇ ਸੱਜਣ ਦਾ ਵਿਆਹ ਆ, ਠੀਕ ਹੈ, ਯਾਨੀ ਕਿ ਕਾਫੀ ਆਪਣਾ ਬੰਦਾ ਲਿਹਾਜੀ ਆ, ਉਹਦਾ ਵਿਆਹ ਆ, ਉਹਦੇ ਕਰਕੇ ਮੇਰਾ ਭਰਾ ਵੀਡੀਓ ਆਪਣੀ ਇੱਕ ਦਿਨ ਲੇਟ ਆਉਂਦੀ ਆ, ਪਰ ਜੇ ਲਾਵਾਂਗੇ ਤਾਂ ਬਾਬਿਓ ਕੋਈ ਅਸਤਰ ਲਾਵਾਂਗੇ, ਠੀਕ ਹੈ ਨਾ। ਠੀਕ ਆ ਵੀ ਬਾਬਿਓ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਦੇ। ਬਾਈ ਜੀ ਤੁਹਾਨੂੰ ਪਤਾ ਹੀ ਹੈ ਕਿ ਨਸਲ ਦੇ ਵਿੱਚੋਂ ਕੋਈ ਨਵੇਂ ਤੇ ਸਿਰਾ ਜਿਹੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ। ਉਧਰ ਝਾਕ ਪਾ।